ਦਰਸ਼ਨ ਕੀ ਮਨ ਆਸ ਘਨੇਰੀ, ਕੋਈ ਐਸਾ ਸੰਤ ਮੋਕੋ ਪਿਰਹਿ ਮਿਲਾਵੈ। ਦਰਸ਼ਨ ਕੀ ਮਨ ਆਸ ਘਨੇਰੀ, ਕੋਈ ਐਸਾ ਸੰਤ ਮੋਕੋ ਪਿਰਹਿ ਮਿਲਾਵੈ। ਦਰਸ਼ਨ ਕੀ ਮਨ ਆਸ ਘਨੇਰੀ, ਕੋਈ ਐਸਾ ਸੰਤ ਮੋਕੋ ਪਿਰਹਿ ਮਿਲਾਵੈ। ਇਕ ਪਲ
ਦਿਨਸ ਮੋਕੋ
ਕਬਹੂ ਨਾ ਬਿਹਾਵੈ। ਇਕ
ਪਲ ਦਿਨਸ ਮੋਕੋ ਕਬਹੂ ਨਾ
ਬਿਹਾਵੈ। ਦਰਸ਼ਨ ਕੀ
ਮਨ ਆਸ
ਘਨੇਰੀ,
ਕੋਈ ਐਸਾ
ਸੰਤ ਮੋਕੋ
ਪਿਰਹਿ
ਮਿਲਾਵੈ।
ਦਰਸ਼ਨ ਕੀ ਮਨ ਆਸ
ਘਨੇਰੀ,
ਕੋਈ ਐਸਾ
ਸੰਤ ਮੋਕੋ
ਪਿਰਹਿ ਮਿਲਾਵੈ।
ਇਕ ਘੜੀ
ਦਿਨਸ ਮੋਕੋ
ਬਹੁਤ ਦਿਹਾਰੇ, ਇਕ
ਘੜੀ ਦਿਨਸ ਮੋਕੋ
ਬਹੁਤ ਦਿਹਾਰੇ।
ਮਨੁ ਨ ਰਹੈ ਕੈਸੇ
ਮਿਲਉ ਪਿਆਰੇ।
ਦਰਸ਼ਨ ਕੀ ਮਨਿ ਆਸ ਘਨੇਰੀ ਕੋਈ ਐਸਾ ਸੰਤ ਮੋਕੋ ਪਿਰਹਿ ਮਿਲਾਵੈ। ਦਰਸ਼ਨ ਕੀ ਮਨਿ ਆਸ ਘਨੇਰੀ ਕੋਈ ਐਸਾ ਸੰਤ ਮੋਕੋ ਪਿਰਹਿ ਮਿਲਾਵੇ।
ਚਾਰ
ਚਾਰਿ ਪਹਰ ਚਹੁ ਜੁਗ ਸਮਾਨੇ।
ਚਹੁ ਜੁਗ ਹੈ
ਚਾਰਿ ਪਹਰ ਚਹੁ ਜੁਗ ਸਮਾਨੇ। ਚਾਰਿ ਪਹਰ ਚਹੁ ਜੁਗੇ ਸਮਾਨੇ। ਰੈਣਿ ਭਈ ਪ੍ਰਭ ਅੰਤ ਨਾ ਜਾਣੇ।
ਚਾਰ
ਪਹਿਰ ਚਹੁ ਜੁਗ ਸਮਾਨੇ।
ਚਹੁ ਜੁਗ ਹੈ ਸਮਾਨ। ਰੈਣ
ਰੈਣਿ ਭਈ
ਤਬ ਅੰਤ ਨ ਜਾਣੇ।
ਦਰਸ਼ਨ ਕੀ ਮਨਿ ਆਸ ਘਨੇਰੀ ਕੋਈ ਐਸਾ ਸੰਤ ਮੋਕੋ ਪਿਰਹਿ ਮਿਲਾਵੈ। ਦਰਸ਼ਨ ਕੀ ਮਨਿ ਆਸ ਘਨੇਰੀ ਕੋਈ ਐਸਾ ਸੰਤ ਮੋਕੋ ਪਿਰਹਿ ਮਿਲਾਵੇ।
ਪੰਚ ਦੂਤ ਮਿਲ ਪਿਰਹੁ ਵਿਛੋੜੀ। ਪੰਚ ਦੂਤ ਮਿਲ ਪਿਰਹੁ ਵਿਛੋੜੀ।
ਭ੍ਰਮ ਭ੍ਰਮ ਰੋਵੈ
ਹਾਥ ਪਛੋੜੀ।
ਭ੍ਰਮ ਭ੍ਰਮ ਰੋਵੈ
ਹਾਥ ਪਛੋੜੀ।
ਦਰਸ਼ਨ ਕੀ ਮਨਿ ਆਸ ਘਨੇਰੀ, ਕੋਈ ਐਸਾ ਸੰਤ ਮੋਕੋ ਪਿਰਹਿ ਮਿਲਾਵੈ। ਦਰਸ਼ਨ ਕੀ ਮਨਿ ਆਸ ਘਨੇਰੀ, ਕੋਈ ਐਸਾ ਸੰਤ ਮੋਕੋ ਪਿਰਹਿ ਮਿਲਾਵੇ।
ਜਨ ਨਾਨਕ
ਕੋ
ਹਰ ਦਰਸ ਦਿਖਾਇਆ।
ਜਨ ਨਾਨਕ ਕਾ, ਜਨ ਨਾਨਕ ਕਾ ਹਰਿ ਦਰਸ ਦਿਖਾ। ਆਤਮ ਚੀਨ, ਆਤਮ ਚੀਨ ਪਰਮ ਸੁਖ ਪਾਇਆ।
ਜਨ ਨਾਨਕ
ਨਾਨਕ ਕਾ ਹਰਿ ਦਰਸ
ਦਿਖਾਇਆ।
ਆਤਮ ਚੀਨ
ਪਰਮ ਸੁਖ ਪਾਇਆ।
ਦਰਸ਼ਨ ਕੀ ਮਨਿ ਆਸ ਘਨੇਰੀ, ਕੋਈ ਐਸਾ ਸੰਤ ਮੋ।
ਕਉ ਪਿਰਹਿ ਮਿਲਾਵੈ। ਦਰਸ਼ਨ ਕੀ ਮਨਿ ਆਸ ਘਨੇਰੀ, ਕੋਈ ਐਸਾ ਸੰਤ ਮੋ ਕਉ ਪਿਰਹਿ ਮਿਲਾਵੈ।
ਇਕ
ਪਲ ਦਿਨਸ ਮੋ ਕੋ ਕਬਹੂ ਨ ਬਿਹਾਵੈ। ਦਿਨਸ ਮੋ ਕੋ ਕਬਹੂ ਨ ਬਿਹਾਵੈ।
ਇਕ
ਪਲ ਦਿਨਸ ਮੋ ਕੋ ਕਬਹੂ ਨ ਬਿਹਾਵੈ। ਇਕ ਪਲ ਦਿਨਸ ਮੋ ਕੋ ਕਬਹੂ ਨ ਬਿਹਾਵੈ। ਦਰਸ਼ਨ ਕੀ ਮਨਿ ਆਸ ਘਨੇਰੀ, ਕੋਈ ਐਸਾ ਸੰਤ ਮੋ ਕੋ ਪਿਰਹਿ ਮਿਲਾਵੈ। ਦਰਸ਼ਨ ਕੀ ਮਨਿ ਆਸ ਘਨੇਰੀ, ਕੋਈ ਐਸਾ ਸੰਤ ਮੋ ਕੋ ਪਿਰਹਿ ਮਿਲਾਵੈ। ਕੋਈ ਐਸਾ ਸੰਤ ਮੋ ਕੋ ਪਿਰਹਿ ਮਿਲਾਵੈ।
ਉਥਾਨਕਾ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੇ ਪਿਤਾ ਸ੍ਰੀ ਗੁਰੂ ਰਾਮਦਾਸ ਜੀ ਦੇ ਹੁਕਮ ਅਨੁਸਾਰ ਤਾਇਆ ਜੀ ਦੇ ਸਪੁੱਤਰ ਦੇ ਵਿਆਹ ਵਿੱਚ ਲਾਹੌਰ ਵਿਖੇ ਗਏ ਸਨ, ਉੱਥੇ ਗਿਆਂ ਨੂੰ ਬਹੁਤ ਸਮਾਂ ਲੰਘ ਗਿਆ ਸੀ। ਆਪ ਜੀ ਨੂੰ ਨਾ ਕੋਈ ਚਿੱਠੀ ਭੇਜੀ ਤੇ ਨਾ ਹੀ ਕੋਈ ਸੰਦੇਸ਼ ਭੇਜਿਆ। ਉੱਥੇ ਆਪ ਜੀ ਬਹੁਤ ਵਿਰਾਗ ਦੇ ਵਿੱਚ ਰਹਿੰਦੇ ਸੀ। ਜਦੋਂ ਆਪ ਜੀ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ ਸੀ, ਤਦੋਂ ਗੁਰਸਿੱਖਾਂ ਨੇ ਬੇਨਤੀ ਕਰਕੇ ਆਪ ਜੀ ਨੂੰ ਪੁੱਛਿਆ ਕਿ ਹੇ ਸਤਿਗੁਰੂ ਜੀ, ਜਦੋਂ ਤੁਸੀਂ ਪਿਤਾ ਸ੍ਰੀ ਗੁਰੂ ਰਾਮਦਾਸ ਜੀ ਤੋਂ ਵਿਛੜ ਕੇ ਲਾਹੌਰ ਵਿੱਚ ਰਹੇ ਸੀ, ਉਸ ਸਮੇਂ ਪਿਤਾ ਜੀ ਦੇ ਵਿਛੋੜੇ ਵਿੱਚ ਤੁਹਾਡੀ ਕੀ ਅਵਸਥਾ ਸੀ? ਤਾਂ ਸਤਿਗੁਰੂ ਜੀ ਨੇ ਸਿੱਖਾਂ ਦੁਆਰਾ ਪੁੱਛੇ ਗਏ ਪ੍ਰਸ਼ਨ ਦੇ ਉੱਤਰ ਵਿੱਚ ਉਸ ਅਵਸਥਾ ਦਾ ਵਰਣਨ ਕੀਤਾ ਹੈ ਜੋ ਪਿਤਾ ਜੀ ਤੋਂ ਵਿਛੜ ਕੇ ਲਾਹੌਰ ਵਿੱਚ ਸਮਾਂ ਗੁਜ਼ਾਰਿਆ ਸੀ। ਇੱਕ ਤੁਕੇ ਮਤਲਬ ਇੱਕ ਇੱਕ ਤੁਕ ਉੱਪਰ ਹੀ ਅੰਕ ਆਵੇਗੀ ਅਤੇ ਸ਼ਬਦ ਚੌਪਦੇ ਮਤਲਬ ਚਾਰ ਪਦਾਂ ਵਾਲਾ ਹੈ।
ਆਸਾ ਮਹਲਾ ਪੰਜਵਾਂ ਇਕਤੁਕੇ ਚਉਪਦੇ।
ਇਸ ਆਸਾ ਰਾਗ ਨੂੰ ਰਾਤ ਦੇ ਚੌਥੇ ਭਾਗ ਵਿੱਚ ਗਾਇਆ ਜਾਣਾ ਸਿਫਾਰਸ਼ੀ ਹੈ, ਜਿਵੇਂ ਕਿ ਸਵੇਰੇ ਤਿੰਨ ਵਜੇ ਤੋਂ ਛੇ ਵਜੇ ਤੱਕ।
ਇਸ ਰਾਗ ਦੇ ਗਾਏ ਜਾਣ ਦਾ ਮੌਸਮ ਸਰਦੀਆਂ, ਹੀਮੰਤ ਹੈ, ਅਰਥਾਤ ਨਵੰਬਰ ਅਤੇ ਦਸੰਬਰ ਦੇ ਮਹੀਨੇ ਵਿੱਚ। ਸਿੱਖ ਪਰੰਪਰਾਵਾਂ ਵਿੱਚ ਇਹ ਰਾਗ ਸਾਂਝ ਵੇਲੇ ਵੀ ਗਾਇਆ ਜਾਂਦਾ ਹੈ। ਸਮਾਂ ਸੂਰਜ ਉਗਣ ਤੇ ਸੂਰਜ ਡੁੱਬਣ ਦਾ ਸਮਾਂ, ਸਵੇਰ ਅਤੇ ਸ਼ਾਮ। ਆਸਾ ਰਾਗ ਸਾਰੇ ਰਾਗਾਂ ਵਿੱਚ ਵੇ ਸਥਾਨ ਤੇ ਹੈ। ਆਸਾ ਰਾਗ ਦਾ ਅਰਥ ਸ਼ਬਦਾਂ ਵਿੱਚ ਉਮੀਦ ਦੀ ਬਾਣੀ ਹੈ। ਜਿਵੇਂ ਗੁਰਾਂ ਨੇ ਦੁਪਹਿਰ ਤੋਂ ਪਹਿਲਾਂ ਪ੍ਰਭੂ ਦੀ ਸਿੱਖਿਆ ਦਾ ਗਾਇਨ ਕਰਨ ਤੇ ਜ਼ੋਰ ਦਿੱਤਾ, ਇਹ ਰਾਗ ਦਿਨ ਚੜ੍ਹਨ ਤੋਂ ਪਹਿਲਾਂ ਕੀ ਲਈ ਉਚਿਤ ਹੈ। ਇਹ ਇੱਕ ਸ਼ਾਂਤ ਅਤੇ ਸੁਹਾਵਣਾ ਰਾਗ ਹੈ ਜੋ ਸਿੱਖਾਂ ਦੀ ਸਵੇਰੇ ਦੀ ਪ੍ਰਾਰਥਨਾ ਆਸਾ ਦੀ ਵਾਰ ਦੇ ਗਾਇਨ ਲਈ ਵਰਤਿਆ ਜਾਂਦਾ ਹੈ। Sri Guru Granth Sahib Ji ਵਿੱਚ ਇਸ ਰਾਗ ਵਿੱਚ ਰਚੇ ਗਏ ਭਜਨ ਅੰਗ ਤਿੰਨ ਸੌ ਸੰਤਾਲੀ ਤੋਂ ਚਾਰ ਸੌ ਅਠਾਸੀ, ਇੱਕ ਸੌ ਬਿਆਲੀ ਅੰਗ ਤੇ ਹਨ। ਇਸ ਰਾਗ ਵਿੱਚ ਗੁਰਬਾਣੀ ਲਿਖਣ ਵਾਲੇ ਹਨ ਗੁਰੂ ਸਾਹਿਬਾਨ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਭਗਤ ਸਾਹਿਬਾਨ, ਭਗਤ ਕਬੀਰ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਭਗਤ ਧੰਨਾ ਜੀ।
ਇਕ ਘੜੀ ਦਿਨਸ ਮੋ ਕਉ ਬਹੁਤ ਦਿਹਾਰੇ, ਮਨ ਨ ਰਹੈ ਕੈਸੇ ਮਿਲਉ ਪਿਆਰੇ। ਇਕ ਪਲ ਦਿਨਸ ਮੋ ਕਉ ਕਬਹੁ ਨਾ ਬਿਹਾਵੈ। ਦਰਸ਼ਨ ਕੀ ਮਨ ਆਸ ਘਨੇਰੀ, ਕੋਈ ਐਸਾ ਸੰਤ ਮੋ ਕਉ ਪਿਰਹਿ ਮਿਲਾਵੈ। ਰਹਾਉ। ਚਾਰ ਪਹਿਰ ਚਹੁ ਜੁਗਾਂ ਸਮਾਨੇ, ਰੈਣਿ ਭਈ ਤਬ ਅੰਤ ਨ ਜਾਨੇ। ਪੰਚ ਦੂਤ ਮਿਲ ਪਿਰਹੁ ਵਿਛੋੜੀ, ਭ੍ਰਮ ਭ੍ਰਮ ਰੋਵੈ ਹਾਥ ਪਛੋੜੀ। ਜਨ ਨਾਨਕ ਕਉ ਹਰਿ ਦਰਸ ਦਿਖਾਇਆ, ਆਤਮ ਚੀਨ ਪਰਮ ਸੁਖ ਪਾਇਆ।